ਸਤਿ ਸ਼੍ਰੀ ਅਕਾਲ ਨਹੀਂ ਨਹੀਂ ਮੈਨੂੰ ਇਦਾਂ ਸੋਚਣਾ ਵੀ ਨਹੀਂ ਚਾਹੀਦਾ ਇਹ ਗੁਨਾਹ ਹੈ ਲੋਕਾਂ ਦੇ ਭੋਲੇ-ਪਾਲੇ ਬੱਚਿਆਂ ਸਾਹਮਣੇ ਗਲਤ ਚੀਜ਼ਾਂ ਪਰੋਸਣੀਆਂ ਮਤਲਬ ਉਹਨਾਂ ਨੂੰ ਗਲਤ ਰਾਹੇ ਪਾਉਣਾ ਪਰ ਮੈਂ ਕੀ ਕਰਾਂ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂਗੀ ਭੁੱਖਿਆਂ ਤੋਂ ਤਾਂ ਭਗਤੀ ਵੀ ਨਹੀਂ ਹੁੰਦੀ ਮੇਰਾ ਕੰਮ ਵੀ ਤਾਂ ਭਗਤੀ ਹੀ ਹੈ ਸੱਚਾ ਸੋਚਾ ਗਾਉਣਾ ਆਪਣੇ ਸੱਭਿਆਚਾਰ ਨੂੰ ਪਰਫਲਤ ਕਰਨਾ ਆਪਰਵਾਰ ਦੇ ਜੀਵਾਂ ਵਿੱਚ ਬਹਿ ਕੇ ਸੁਣਨ ਵਾਲੇ ਗੀਤ ਜ਼ਿੰਦਗੀ ਦੀਆਂ ਖੁਸ਼ੀਆਂ ਦੁੱਖਾਂ ਸੁੱਖਾਂ ਦੇ ਗੀਤ ਇਹ ਵੀ ਤਾਂ ਭਗਤੀ ਹੀ ਹੈ ਭਗਤੀ ਵਿੱਚ ਪੈਸਾ ਨਹੀਂ ਦੇਖਿਆ ਜਾਂਦਾ ਪਰ ਪਰਿਵਾਰ ਦੇ ਜੀਵਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਤਾਂ ਪੈਸਾ ਜ਼ਰੂਰੀ ਹੈ ਫਿਰ ਮੈਂ ਕਿਉਂ ਨਾ ਗਾ ਲਵਾਂ ਕੁਝ ਇਹੋ ਜਿਹਾ ਜਿਸ ਨੂੰ ਲੋਕ ਚੱਕਮਾ ਆਖਦੇ ਨੇ ਮੇਰੀ ਮਾਂ ਮੇਰੀ ਭੈਣ ਮੇਰੇ ਪਿਤਾ ਜੀ ਆਪਣੇ ਸਭਾਚਾਰ ਦੀ ਸੇਵਾ ਕਰਦੇ ਇਸ ਜਹਾਨੋਂ ਤੁਰ ਗਏ ਆਸ ਸਨਮਾਨ ਚਿੰਨ ਕੋਈ ਪੇਟ ਦੀ ਅੱਗ ਥੋੜੀ ਬੁਝਾਉਣਗੇ ਅਗਲੇ ਹੀ ਪਲ ਖਿਆਲ ਆਉਂਦਾ ਲੈ ਮੇਰਾ ਪੈਸਾ ਤਾਂ ਸਭ ਕੁਝ ਨਹੀਂ ਹੁੰਦਾ ਜਦੋਂ ਇਹ ਸਨਮਾਨ ਮਿਲੇ ਸਨ ਉਸ ਵੇਲੇ ਵੀ ਦੀਆਂ ਰੌਣਕਾਂ ਹੀ ਹੋ ਸਨ ਘਰ ਪ੍ਰਸੰਸਕਾਂ ਨਾਲ ਭਰਿਆ ਰਹਿੰਦਾ ਸੀ ਵਕਤ ਵਕਤ ਦੀ ਗੱਲ ਹੁੰਦੀ ਹੈ ਮਾਤਾ ਪਿਤਾ ਦੇ ਹੁੰਦਿਆਂ ਘਰ ਵਿੱਚ ਵਰਕਤਾਂ ਦੀ ਰੌਣਕ ਸੀ ਲੋਕ ਵੀ ਖੜ ਖੜ ਕੇ ਸਲਾਮਾ ਕਰਦੇ ਸਨ ਹੁਣ ਹੁਣ ਕੋਈ ਸਾਰ ਵੀ ਨਹੀਂ ਲੈਂਦਾ ਸਾਵਦਾ ਸਾਰ ਗਿਆ ਪਰ ਮੇਰਾ ਨਹੀਂ ਸਰਿਆ ਮਾਪਿਆ বিনা ਬਹੁਤ ਬੀਤੇ ਚੰਗੇ ਵਕਤ ਬਾਰੇ ਸੋਚਦੀ ਕਦੇ ਪਰਲ-ਪਰਲ ਅਥਰੂ ਬਹਾਉਂਦੀ ਕਦੇ ਦੁਪੱਟੇ ਦੇ ਪੱਲੇ ਨਾਲ ਹੰਝੂ ਅੱਖਾਂ ਦੇ ਅੰਦਰੋ ਹੀ ਚੁੱਕ ਲੈਂਦੀ ਫਿਰ ਮਾਂ ਨਾਲ ਗੱਲਾਂ ਕਰਨ ਲੱਗ ਪੈਂਦੀ ਮਾਂ ਤੈਨੂੰ ਯਾਦ ਹੈ ਨਾ ਜਦੋਂ ਅਸੀਂ ਨਿੱਕੀਆਂ ਹੁੰਦੀਆਂ ਸੀ ਤੂੰ ਸਾਨੂੰ ਲੋਕ ਗੀਤ ਸਿਖਾਉਂਦੀ ਹੁੰਦੀ ਸੀ ਅਸੀਂ ਤੇਰੇ ਨਾਲ ਹੀ ਗਾਉਂਦੀਆਂ ਜੇ ਸਾਡੇ ਤੋਂ ਗਾਉਣ ਲੱਗਿਆਂ ਕੋਈ ਗਲਤੀ ਹੋ ਜਾਂਦੀ ਤਾਂ ਤੂੰ ਇਸ ਗੱਲ ਦਾ ਲਿਹਾਜ਼ ਨਹੀਂ ਸੀ ਕਰਦੀ ਕਿ ਅਸੀਂ ਤੇਰੀਆਂ ਧੀਆ ਹਾਂ ਸਾਡਾ ਗਾਉਣਾ ਰੋਕ ਕੇ ਝਟਕ ਕੇ ਅਤੇ ਪਿਆਰ ਨਾਲ ਸਾਡਾ ਬੋਲਣਾ ਦੁਰੋਸਤ ਕਰਦੀ ਜਿਸ ਦਾ ਸਦਕਾ ਸਾਨੂੰ ਆਪਣੀ ਮਾਂ ਬੋਲੀ ਸੋਹਣੇ ਤਰੀਕੇ ਨਾਲ ਬੋਲਣੀ ਆਈ ਅਤੇ ਗਾਉਣਾ ਵੀ ਆ ਗਿਆ ਮਾਂ ਤੂੰ ਕਿਉਂ ਤੁਰ ਗਈ ਮੈਂ ਇਕੱਲੀ ਘਰ ਦੀਆਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂ ਲੋਕ ਕਹਿੰਦੇ ਨੇ ਡਾਡਾ ਰੱਬ ਪਤਾ ਨਹੀਂ ਕਿੱਥੇ ਖਪਾ ਲੈਂਦਾ ਹੈ ਜਾਣ ਵਾਲਿਆਂ ਨੂੰ ਮੈਂ ਵੀ ਇਦਾਂ ਹੀ ਸੋਚਦੀ ਰਹਿੰਦੀ ਆ ਉਹਨਾਂ ਦੇ ਕੰਨਾਂ ਦੀਆਂ ਠੂਠੀਆਂ ਅਥਰੂਆਂ ਨਾਲ ਭਰੀਆਂ ਪਈਆਂ ਹਨ ਪਾਸਾ ਬਦਲਿਆ ਤਾਂ ਇੱਕ ਪਾਸੇ ਆ ਪਾਸੇ ਵਾਲਾ ਖਾਰਾ ਪਾਣੀ ਸਿਰਾਂ ਨੇ ਤੇ ਡਲ ਗਿਆ ਆਪਣੇ ਹੀ ਖਿਆਲਾਂ ਦੀ ਉਦੇੜ ਬਉਣ ਵਿੱਚ ਉਲਜੀ ਸੀ ਘਰ ਦੀਆਂ ਤੰਗੀਆਂ ਤੁਰਸ਼ੀਆਂ ਕਰਕੇ ਉਸਨੇ ਆਪਣਾ ਘਰ ਵੀ ਵੇਚਣ ਤੇ ਲਾ ਦਿੱਤਾ ਸੀ ਜੀ ਕਰਦਾ ਸੀ ਕਿਤੇ ਦੂਸਰੇ ਦੇਸ਼ ਚਲੀ ਜਾਵੇ ਸੋਚਦੀ ਕੀ ਰੱਖਿਆ ਹੈ ਇੱਥੇ ਹਣ ਕੋਈ ਉਹਨਾਂ ਦੀ ਸੱਭਿਆਚਾਰਿਕ ਗਾਇਕੀ ਨੂੰ ਸੁਣ ਕੇ ਰਾਜੀ ਨਹੀਂ ਨਵੇਂ ਨਵੇਂ ਗਾਇਕ ਪੈਸੇ ਕਮਾਉਣ ਖਾਤਰ ਨਸ਼ਿਆਂ ਦੇ ਮਾਰ ਢਾੜ ਦੇ ਗੀਤ ਗਾ ਕੇ ਚੜ੍ਹਦੀ ਉਮਰ ਦੇ ਬੱਚਿਆਂ ਨੂੰ ਫੋਕੀ ਫੂੰਫਾ ਬੱਚਾ ਵਸਾ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਕੁਰਾਹੇ ਪਾ ਰਹੇ ਹਨ ਮੇਰੀ ਮਾਤਾ ਸੁਹਾਗ ਘੋੜੀਆਂ ਗਾਉਂਦੀ ਸੀ ਉਸ ਨੇ ਸਾਨੂੰ ਵੀ ਸਿਖਾਇਆ ਪਰ ਹੁਣ ਦੁਨੀਆ ਗਰਕਣ ਤੇ ਆਈ ਪਈ ਐ ਭੈਣ ਭਰਾ ਵੀ ਇਕੱਠੇ ਗੰਦੇਮੰਦੇ ਗਾਣਿਆਂ ਤੇ ਨੱਚੀ ਜਾਣਗੇ ਆ ਗਾਉਣ ਵਾਲਿਆਂ ਨੂੰ ਇਹਨਾਂ ਦੇ ਪਰਿਵਾਰਾਂ ਦੀਆਂ ਬੀਬੀਆਂ ਪੈਣਾ ਨਹੀਂ ਕੋਝ ਆਖਦੀਆਂ ਹੋਣਗੀਆਂ ਕਿ ਕਿਉਂ ਗੰਦਮੰਦ ਪਾ ਕੇ ਧੀਆ ਪੈਣਾ ਦੇ ਦੋਖੀ ਬਣਦੇ ਹੋ ਕੀ ਪਤਾ ਕਹਿੰਦੇ ਆ ਹੁਣ ਇਹੋ ਜਿਹੇ ਸਿਰ ਫਿਰੇ ਕਿਸੇ ਦਾ ਕਹਿਣਾ ਨਹੀਂ ਮੰਨਦੇ ਬਸ ਸਮਾਜ ਨੂੰ ਗੰਧਲਾ ਕਰਨ ਤੇ ਲੱਗੇ ਹੋਏ ਨੇ ਉਹਨਾਂ ਦੀ ਜ਼ਮੀਰ ਉਹਨਾਂ ਨੂੰ ਕਿਉਂ ਨਹੀਂ ਲਾਂਤਾ ਪਾਉਂਦੀ ਇਹਨਾਂ ਲੋਕਾਂ ਨੂੰ ਇੰਨੀ ਵੀ ਸਮਝ ਨਹੀਂ ਕਿ ਲੋਕਾਂ ਦੇ ਬੱਚਿਆਂ ਨੂੰ ਕਰਾਹੇ ਪਾ ਕੇ ਉਹਨਾਂ ਨੂੰ ਨਸ਼ਿਆਂ ਵਾਲੇ ਗੀਤ ਸੁਣਾ ਕੇ ਮੌਤ ਦੇ ਮੂੰਹ ਵੱਲ ਤੋਰਨ ਵਾਲਿਆਂ ਦਾ ਕਦੇ ਭਲਾ ਨਹੀਂ ਹੁੰਦਾ ਇੰਨਾ ਹੀ ਖਿਆਲਾਂ ਦੀ ਉਦੇੜਬਾਣ ਵਿੱਚ ਉਹ ਕਦੇ-ਕਦੇ ਆਪਣੇ ਹੰਝੂਆਂ ਨੂੰ ਬਿਨਾਂ ਰੋਕ ਟੋਕ ਵਗਣ ਦਿੰਦੀ ਕਦੇ ਅੱਖਾਂ ਵਿੱਚ ਹੀ ਸੁਕਾਉਣ ਦਾ ਯਤਨ ਕਰਦੀ ਮਾਂ ਤੂੰ ਜਗਣੀ ਕਿੰਨੀ ਕਮਾਲ ਦੀ ਗਾਉਂਦੀ ਹੁੰਦੀ ਸੀ ਤੇਰੀ ਲੰਮੀ ਹੇਕ ਤੇ ਲੋਕ ਆਸਾਸ ਕਰ ਉੱਠਦੇ ਸਨ ਅਸੀਂ ਨਿੱਕੀਆਂ ਹੁੰਦੀਆਂ ਤੇਰੇ ਨਾਲ ਜਾਂਦੀਆਂ ਸਾਨੂੰ ਲੱਗਦਾ ਹੁੰਦਾ ਸੀ ਜਿਵੇਂ ਸਾਰਾ ਬ੍ਰਹਿਮੰਡ ਤੇਰੀ ਹੇਕ ਦੇ ਨਾਲ ਗੂੰਜ ਉੱਠਿਆ ਹੋਵੇ ਸਰੋਤਿਆਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਸਨ ਜਾਪਦਾ ਹੁੰਦਾ ਸੀ ਸਾਰੇ ਸਰੋਤੇ ਸਾਰ ਰੋਕ ਕੇ ਸੁਣ ਰਹੇ ਹੋਣ ਮੇਰੀ ਭੈਣ ਤੁਰ ਗਈ ਮੈਨੂੰ ਜਾਪਿਆ ਮੇਰੀ ਇੱਕ ਬਾਹ ਟੁੱਟ ਗਈ ਫਿਰ ਤੂੰ ਵੀ ਚਲੀ ਗਈ ਮੇਰੀਆਂ ਦੋਵੇਂ ਵਾਹਾਂ ਬੇਜਾਨ ਹੋਈਆਂ ਜਾਪੀਆਂ ਮੇਰੇ ਦੋਵੇਂ ਪਾਸੇ ਸੋਨ ਹੋ ਗਏ ਪਿਓ ਮੈਨੂੰ ਦਿਲਾਸਾ ਦਿੰਦਾ ਮੈਂ ਪਿਓ ਦੇ ਚਿਹਰੇ ਤੇ ਖੁਸ਼ੀ ਦੇਖਣ ਲਈ ਸਾਰੀ ਤਾਕਤ ਤੇਰੀਆਂ ਸੌਪੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਤੇ ਲਾਖੜੀ ਹੋਣ ਦੀ ਕੋਸ਼ਿਸ਼ ਕਰ ਰਹੀ ਹਾਂ ਪਰ ਪਿਓ ਵੀ ਤੇਰੀ ਪੈੜ ਦਾਬ ਦਾ ਤੇਰੇ ਪਿੱਛੇ ਹੀ ਤੁਰ ਗਿਆ ਮੈਨੂੰ ਲੱਗਦਾ ਹੈ ਲੋਕ ਗੀਤ ਸੁਣਨ ਵਾਲੇ ਵੀ ਤੁਹਾਡੀਆਂ ਪੈੜਾਂ ਨਾਪਦੇ ਪਤਾ ਨਹੀਂ ਕਿਧਰੇ ਨੂੰ ਤੁਰ ਗਏ ਪੂਰਾ ਮੇਲੇ ਵਿਛੜ ਗਿਆ ਜਿਹੜਾ ਕੰਮ ਆਪਾਂ ਸਾਰੇ ਰਲ ਜਾਣੇ ਰਲ ਮਿਲ ਕੇ ਕਰਦੇ ਸੀ ਮੈਂ ਪਲਾ ਕੱਲੀ ਕਿਵੇਂ ਕਰ ਸਕਦੀ ਆ ਉਹਨਾਂ ਦੀਆਂ ਸੋਚਾਂ ਦੇ ਪਰਿੰਦੇ ਸਾਰੀ ਸਾਰੀ ਰਾਤ ਉਡਾਰੀਆਂ ਲਾਉਂਦੇ ਕਦੇ ਰੋਂਦੇ ਕਦੇ ਬੀਤੇ ਚੰਗੇ ਦਿਨਾਂ ਨੂੰ ਯਾਦ ਕਰਕੇ ਖੁਸ਼ੀ ਮਹਿਸੂਸ ਕਰਦੀ ਜਦੋਂ ਬਿਮਾਰ ਭੈਣ ਪਾਸਾ ਪਰਤਦੀ ਤਾਂ ਉਹ ਉੱਠ ਕੇ ਉਸ ਨੂੰ ਦੇਖਣ ਲੱਗਦੀ ਬੱਚਿਆਂ ਨੂੰ ਪੰਜਾਬੀ ਲੋਕ ਗੀਤਾਂ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਕਈ ਵਾਰ ਬੱਚੇ ਉਸ ਨੂੰ ਕਹਿੰਦੇ ਮਹਿਸੂਸ ਹੁੰਦੇ ਕੀ ਰੱਖਿਆ ਤੇਰੇ ਲੋਕਗੀਤਾਂ ਵਿੱਚ ਜਿਹੜੇ ਪਰਿਵਾਰ ਦਾ ਟੱਡ ਨਹੀਂ ਪਰ ਸਕਦੇ ਜਦੋਂ ਬਹੁਤੀ ਔਖ ਹੁੰਦੀ ਆਪਣੇ ਆਪ ਨੂੰ ਆਪੇ ਮੇਣਾ ਮਾਰਨ ਨੂੰ ਜੀ ਕਰਦਾ ਕਦੇ ਮਾਂ ਨੂੰ ਉਲਾਮ ਉੱਠਦਾ ਕੀ ਖੱਟਿਆ ਚੰਗਾ ਗਾ ਕੇ ਜੇ ਆਪ ਜਾਣਾ ਹੀ ਸੀ ਜੁਗਣੀ ਨੂੰ ਤਾਂ ਮੇਰੇ ਕੋਲ ਛੱਡ ਜਾਂਦੀ ਉਸ ਨੂੰ ਜਾਪਦਾ ਸੀ ਜੁਨੀ ਵੀ ਮਾਂ ਦੇ ਨਾਲ ਹੀ ਚਲੀ ਗਈ ਜਦੋਂ ਮਾਂ ਖਿੱਚ ਕੇ ਉਸ ਨੂੰ ਲੀਹੋ ਹਟਕ ਹਟ ਕੇ ਗਾਉਣ ਲਈ ਗਾਉਣ ਲਈ ਆਖੰ ਦੀ ਕੋਸ਼ਿਸ਼ ਕਰਦਾ ਤਾਂ ਮਾਂ ਵੱਲੋਂ ਦਿੱਤੀ ਫਲਕਾਰੀ ਉਸ ਨੂੰ ਗੱਲਾਂ ਕਰਦੀ ਜਾਪਦੀ ਜਿਵੇਂ ਆਖਰੀ ਹੋਵੇ ਇਹ ਤੈਨੂੰ ਮੈਂ ਗੀਤਾਂ ਦਾ ਸਿਰ ਕੱਜਣ ਲਈ ਦਿੱਤੀ ਹੈ ਆਪਣੇ ਗੀਤਾਂ ਦਾ ਸਿਰ ਨੰਗਾ ਨਾ ਹੋਣ ਦੇਵੀ ਫੇਰ ਉਸ ਨੂੰ ਮਾਂ ਦੀਆਂ ਗੱਲਾਂ ਚੇਤੇ ਆਉਣ ਲੱਗ ਪੈਂਦੀਆਂ ਔਖੇ ਸੌਖੇ ਸਮੇਂ ਨੇ ਲੰਘ ਹੀ ਜਾਣਾ ਹੁੰਦਾ ਹੈ ਇਹ ਫੁਲਕਾਰੀਆਂ ਨੋਹਾ ਧਿਆਨੋ ਸੁਹਾਗ ਲਈ ਹੀ ਨਹੀਂ ਦਿੱਤੀਆਂ ਜਾਂਦੀਆਂ ਇੰਨਾ ਖੂਬਸੂਰਤ ਫੁੱਲ ਪੱਤੀਆਂ ਦੇ ਵਿੱਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਛੁਪੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਨਿਭਾਉਣ ਦਾ ਭਾਰ ਮੋਢਿਆਂ ਤੇ ਆ ਪੈਂਦਾ ਔ ਫੁਲਕਾਰੀ ਦੀ ਬੁੱਕਲ ਮਾਰਦੀ ਥੋੜੇ ਦੇਰ ਬਾਅਦ ਉਸ ਨੂੰ ਜਾਪਦਾ ਏ ਜ਼ਿੰਮੇਵਾਰੀਆਂ ਨਿਭਾਉਣ ਦੀ ਉਸ ਵਿੱਚ ਹਿੰਮਤ ਨਹੀਂ ਕਦੇ ਉਸ ਨੂੰ ਜਾਪਦਾ ਕਿ ਇਸ ਫੁਲਕਾਰੀ ਨਾਲ ਉਸ ਦੀ ਹਿੰਮਤ ਕਈ ਗੁਣਾ ਵਧ ਜਾਂਦੀ ਹੈ ਮਾਨਕਾ ਦੇ ਡੈਗ ਦਾ ਅਕਾ ਦੇ ਖੜਾ ਹੋ ਜਾਂਦਾ ਉਹ ਕਿੰਨਾ ਕਿੰਨਾ ਚਰ ਮਾਂ ਵੱਲੋਂ ਦਿੱਤੇ ਇਸ ਅਨਮੋਲ ਤੋਹਫੇ ਨੂੰ ਨਿਹਾਰਦੀ ਕਦੇ ਉਸ ਦੇ ਰੇਸ਼ਮੀ ਫੁੱਲਾਂ ਤੇ ਹੱਥ ਫੇਰਦੀ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਗਵਾਚ ਜਾਂਦੀ ਮਾਂ ਨਾਨੀ ਦੀ ਯਾਦ ਆਉਂਦੀ ਹੈ ਨਾ ਤੁਹਾਨੂੰ ਜਦੋਂ ਉਸ ਦੀ ਬੇਟੀ ਉਸ ਦੇ ਲੱਕ ਦਿਵਾਲੀ ਬਹਾਵਾਲ ਕੇ ਆਖਦੀ ਤਾਂ ਉਹ ਉਸ ਦੀ ਸੋਚਾਂ ਦੀ ਲੜੀ ਟੁੱਟ ਜਾਂਦੀ ਨਾਨੀ ਤਾਂ ਕਿਤੇ ਨਹੀਂ ਗਈ ਮੇਰੇ ਅੰਦਰ ਹੀ ਕਿਤੇ ਲੁਕੀ ਹੋਈ ਹੈ ਜਦੋਂ ਮੈਂ ਕਿਤੇ ਗਾਉਂਦੀ ਆ ਤਾਂ ਮੇਰੇ ਗਲੇ ਵਿੱਚ ਆ ਬੈਠਦੀ ਏ ਸੱਚੀ ਜਦੋਂ ਉਹ ਗਾਉਂਦੀ ਤਾਂ ਉਸ ਦੀ ਮਾਂ ਤੇ ਪੈਣ ਉਸ ਦੇ ਦੋਵੇਂ ਪਾਸੇ ਖਲੋਂਦੀਆਂ ਪਿਓ ਨਾ ਸਾਰਿਆਂ ਦੇ ਪਿੱਛੇ ਖੜਾ ਹੁੰਦਾ ਜਦੋਂ ਉਹ ਗਾ ਕੇ ਸਟੇ ਤੋਂ ਉਤਰਦੀਆਂ ਤਾਂ ਉਹ ਤਿੰਨੋਂ ਪਤਾ ਨਹੀਂ ਕਿੰਦਰੇ ਗਾਇਬ ਹੋ ਜਾਂਦੇ ਜਦੋਂ ਉਹ ਉਦਾਸ ਹੋਣ ਲੱਗਦੀ ਤਾਂ ਉਸ ਦੇ ਅੰਦਰੋਂ ਹੀ ਕਿਤੋਂ ਆਵਾਜ਼ ਆਉਂਦੀ ਅਸੀਂ ਤੇਰੇ ਨਾਲ ਹੀ ਆ ਕਿਤੇ ਨਹੀਂ ਗਏ ਉਹ ਮੁਸਕਰਾ ਕੇ ਮੁਸਕਰਾ ਉਠਦੀ ਮਨੋਮਨੀ ਆਖਦੀ ਮੈਨੂੰ ਪਤਾ ਹੈ ਤੁਸੀਂ ਮੇਰੇ ਨਾਲ ਤੁਹਾਨੂੰ ਪਤਾ ਹੈ ਮੈਂ ਵੀ ਕਿੰਨੀ ਜਿੱਦਦੀ ਹਾਂ ਕਿਤੇ ਨਹੀਂ ਜਾਣ ਦੇਣਾ ਤੁਹਾਨੂੰ ਭਾਵੇਂ ਉਹ ਸੰਭਾਲਣ ਦੀ ਕੋਸ਼ਿਸ਼ ਕਰਦੀ ਪਰ ਜ਼ਿੰਮੇਵਾਰੀਆਂ ਤੇ ਤੰਗੀਆਂ ਤੁਰਸ਼ੀਆਂ ਫੇਰ ਆ ਕੇ ਅਧੀਆਂ ਇੱਕ ਦਿਨ ਕਿਸੇ ਚੈਨਲ ਵਾਲਿਆਂ ਦਾ ਫੋਨ ਆਇਆ ਉਹ ਇੰਟਰਵਿਊ ਲਈ ਸਮਾਂ ਮੰਗ ਰਹੇ ਸਨ ਉਸ ਦੀ ਮਾਂ ਵੇਲੇ ਦੀ ਜਾਣ ਪਛਾਣ ਦੀ ਸਨ ਉਸ ਨੇ ਉਹਨਾਂ ਨੂੰ ਸਮਾਂ ਦੇ ਦਿੱਤਾ ਇੰਟਰਵਿਊ ਸਮੇਂ ਉਸ ਦੀਆਂ ਅੱਖਾਂ ਵਿੱਚੋਂ ਵਗਦੀ ਅਥਰੂ ਹਜ਼ਾਰਾਂ ਲੱਖਾਂ ਦਰਸ਼ਕਾਂ ਦੀਆਂ ਅੱਖਾਂ ਵਿੱਚੋਂ ਵਗ ਤੁਰੇ ਬਹੁਤ ਸਾਰੇ ਉਹਨਾਂ ਦੀ ਗਾਇਕੀ ਨੂੰ ਪਿਆਰ ਕਰਨ ਵਾਲਿਆਂ ਦੇ ਹੱਥ ਮਦਦ ਲਈ ਵਧੇ ਉਸ ਦਾ ਆਖਣਾ ਸੀ ਮਦਦ ਨਹੀਂ ਕੰਮ ਚਾਹੀਦਾ ਹੈ ਲੋਕਾਂ ਦੀ ਪ੍ਰਤੀਕਿਰਣੇ ਉਸ ਨੂੰ ਹੌਸਲਾ ਦਿੱਤਾ ਕਈਆਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ ਸੀ ਪਰਿਵਾਰ ਆਕ ਵਿੱਚ ਹੈ ਬਹੁਤ ਸਾਰੇ ਹੱਥ ਦਵਾਵਾਂ ਵਾਲੀ ਉੱਥੇ ਬਹੁਤ ਸਾਰੇ ਆਸ਼ੀਰਵਾਦ ਲਈ ਅਤੇ ਬਹੁਤ ਸਾਰੇ ਮਦਦ ਲਈ ਉਸ ਦਾ ਮਨ ਖੁਸ਼ੀ ਨਾਲ ਭਰ ਗਿਆ ਚੰਗਾ ਸਨਣ ਵਾਲੇ ਵੀ ਬਹੁਤ ਹਨ ਉਹ ਸੋਚਣ ਲੱਗੀ ਸਵੇਰ ਹੁੰਦਿਆਂ ਫੋਨ ਵੱਜਿਆ ਕਿਸੇ ਨੇ ਆਖਿਆ ਭੈਣ ਜੀ ਬੇਟੇ ਦਾ ਵਿਆਹ ਹੈ ਘੋੜੀਆਂ ਤੁਸੀਂ ਗਾਉਣੀਆਂ ਨੇ ਕਿਸੇ ਆਖਿਆ ਧੀ ਦਾ ਵਿਆਹ ਹੈ ਤੁਸੀਂ ਜ਼ਰੂਰ ਆਉਣਾ ਹੈ ਉਸ ਦੀ ਧੀ ਦੇ ਨਾਲ ਗਾਉਣਾ ਸ਼ੁਰੂ ਕਰ ਦਿੱਤਾ ਤੇ ਮਾਂ ਨੇ ਨਾਲ ਗਈ ਜੁਗਣੀ ਉਸ ਨੂੰ ਹੱਸਦੀ ਖੇਡਦੀ ਜਾਪੀ ਜੇ ਤੇਰੀ ਮਾਂ ਕਿਤੇ ਨਹੀਂ ਗਈ ਗਈ ਮੈਂ ਵੀ ਨਹੀਂ ਤੇਰੇ ਨਾਲ ਹੀ ਆ ਉਸਨੇ ਹੀ ਮੁਸਕਰਾਉਂਦਿਆਂ ਪੁੱਛਿਆ ਤੂੰ ਪਰਤਾ ਹੀ ਅਗੋਂ ਜੁਗਨੀ ਨੇ ਵੀ ਹੰਗਾਰਾ ਭਰਿਆ ਉਸ ਨੂੰ ਪ੍ਰਤੀਤ ਹੋਇਆ ਉਸ ਦੇ ਗਲੇ ਅੰਦਰ ਜੁਗਨੀ ਨੇ ਆਪਣੀ ਥਾਂ ਮਾਲ ਲਈ ਸੀ ਜੇ ਕਰੇ ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਧੰਨਵਾਦ